ਜਾਣੋ, ਏਕੋ ਸ੍ਰਿਸ਼ਟ ਸਬਾਈ, ਇੱਕੋ ਪਰਮਾਤਮਾ ਹੈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਿਜੇ ਹੋਏ ਸੋ ਹੋਈ। ਇੰਨਾ ਨੇੜੇ ਹੀ ਗੁਰ ਪੂਰੇ ਤੇ ਪਾਈਐ। ਜਿੱਥੇ ਮਰਜ਼ੀ ਤੁਰਿਆ ਫਿਰ ਦਸ ਦਿਸ਼ਾਵਾਂ ਵਿੱਚ, ਜੇ ਪੂਰੇ ਗੁਰੂ ਕੋਲ ਨਹੀਂ ਨਾ ਆਇਆ, ਅਧੂਰਿਆਂ ਤੋਂ ਨਾਮ ਨਹੀਂ ਜੇ ਮਿਲਣਾ। ਅਧੂਰੇ ਢੌਂਸਲੇ ਬੜੇ ਸੁਣਾਉਣਗੇ, ਪਰ ਉਹਨਾਂ ਤੋਂ ਨਾਮ ਨਹੀਂ ਜੇ ਟਿਕਣਾ ਅੰਦਰ। ਨਾਮ ਪੂਰੇ ਗੁਰੂ ਨੇ ਟਿਕਾਉਣਾ ਤੇ ਚਲਾਉਣਾ ਹੈ। ਗੁਰ ਪੂਰੇ ਤੇ ਪਾਈਐ, ਹਿਰਦੇ ਦੇਹ ਦਿਖਾਈ। ਪੂਰਾ ਗੁਰੂ ਕਿਰਪਾ ਕਰੇਗਾ, ਉਹ ਤੋਂ ਪ੍ਰਾਪਤੀ ਹੋਵੇਗੀ। ਉਹ ਰਹਿਮਤ ਕਰਕੇ ਤੈਨੂੰ ਤੇਰੇ ਅੰਦਰ ਹੀ ਆਪਾ ਸਰੂਪ ਦਿਖਾ ਦੇਵੇਗਾ। ਬਾਹਰ ਭਟਕਣ ਦੀ ਲੋੜ ਨਹੀਂ, ਆਪਣੇ ਅੰਦਰ ਹੀ ਉਹਦੇ ਦੀਦਾਰ ਕਰ ਲਵੇਂਗਾ। ਅੰਦਰ ਹੀ ਨਾਮ ਹੈ, ਅੰਦਰ ਹੀ ਭਗਵਾਨ ਹੈ, ਅੰਦਰ ਹੀ ਸੁਖ ਅਸਥਾਨ ਹੈ, ਅੰਦਰ ਹੀ ਸਭ ਕੁਝ ਹੈ। ਪ੍ਰੋਬਲਮ ਸਾਡੀ ਇਹ ਆ, ਅਸੀਂ ਬਾਹਰ ਲੱਭਦੇ ਫਿਰਦੇ, ਕਿਹੜਾ ਬਾਬਾ ਲੱਭੇ, ਕਿਹੜਾ ਡੇਰਾ ਲੱਭੇ, ਜਿੱਥੇ ਜਾਈਏ ਉਹ ਸਾਨੂੰ ਦੱਸੇ। ਗੁਰੂ ਮਹਾਰਾਜ ਰੋਜ਼ ਕਹਿੰਦੇ, ਕਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਕਦੇ ਗੁਰੂ ਅੰਗਦ ਜੀ ਮਹਾਰਾਜ ਕਹਿੰਦੇ, ਕਦੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਕਦੇ ਪੰਜਵੇਂ ਗੁਰਦੇਵ ਕਹਿੰਦੇ, ਕਦੇ ਨੌਵੇਂ ਗੁਰਦੇਵ ਕਹਿੰਦੇ, ਕਦੇ ਪੰਦਰਾਂ ਭਗਤ ਰੂਪ ਕਹਿੰਦੇ, ਕਦੇ ਭੱਟ ਰੂਪ ਕਹਿੰਦੇ, ਕਦੇ ਸਿੱਖ ਰੂਪ ਕਹਿੰਦੇ। ਪਤਾ ਨਹੀਂ ਹੋਰ ਅਸੀਂ ਕੀ ਲੱਭਦੇ ਫਿਰਦੇ, ਹੋਰ ਅਸੀਂ ਕੀ ਚਾਹੁੰਦੇ। ਮਤਲਬ ਪਤਾ ਕੀ ਹੈ, ਅਸੀਂ ਬਾਣੀ ਦੀ ਗੱਲ ਨਹੀਂ ਸੁਣਦੇ, ਅਸੀਂ ਮਨੁੱਖ ਦੀ ਸੁਣਦੇ। ਬੰਦਾ ਕਹੇ ਉਹ ਠੀਕ ਹੈ, ਗੁਰੂ ਨੇ ਕਿਹਾ ਉਹ ਨਹੀਂ ਮੰਨਣਾ। ਗੁਰੂ ਰੋਜ਼ ਕਦੇ ਗੁਰਦੁਆਰਿਓਂ ਕਦੇ ਕਿਸੇ ਪਾਸਿਓਂ ਆਵਾਜ਼ਾਂ ਦੇ ਦੇ ਕੇ ਕਹਿੰਦੇ, ਉਹ ਗੱਲ ਨੂੰ ਨਹੀਂ ਮੰਨਿਆ। ਉਹ ਹਿਰਦੇ ਵਿੱਚ ਜਿਹਨੇ ਦਿਖਾਉਣਾ ਹੈ, ਉਹ ਗੁਰਬਾਣੀ ਦਾ ਸ਼ਬਦ ਏ, ਉਹਦੇ ਨਾਲ ਜੁੜ। ਜੋ ਗੁਰੂ ਤਿਆਗਣ ਨੂੰ ਕਹਿੰਦਾ ਉਹਨੂੰ ਤਿਆਗ, ਤੇ ਜੋ ਤੈਨੂੰ ਗ੍ਰਹਿਣ ਕਰਨ ਨੂੰ ਕਹਿੰਦਾ ਉਹਨੂੰ ਗ੍ਰਹਿਣ ਕਰ। ਉਹ ਕੁਝ ਕਰਦਾ ਜਾਏਗਾ ਤੇ ਅੰਦਰ ਉਤਰਦਾ ਜਾਏਗਾ, ਰੱਬ ਨੂੰ ਪਾ ਲਵੇਂਗਾ। ਅਗਰ ਉਹ ਕੁਝ ਕਰਦਾ ਨਹੀਂ ਤੇ ਰੱਬ ਦੇ ਨੇੜੇ ਨਹੀਂ ਜਾ ਸਕਦਾ, ਜੋ ਕੁਝ ਮਰਜ਼ੀ ਕੀਤੀ ਜਾ। ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਸੇਵਾ ਵੀ ਕਰਦੇ ਹਾਂ, ਅਸੀਂ ਗੁਰਦੁਆਰੇ ਮੰਦਰ ਮਸਜਿਦ ਵੀ ਆਉਂਦੇ, ਸਤ ਸੰਗਤ ਵੀ ਕਰਦੇ ਹਾਂ, ਤੇ ਜੇ ਕੁਝ ਨਹੀਂ ਕਰਦੇ, ਜੋ ਸਾਨੂੰ ਗੁਰੂ ਦੱਸਦਾ ਹੈ ਨਾ, ਤੂੰ ਆਹ ਨਹੀਂ ਕਰਨਾ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਵਿਰੋਧ ਨਹੀਂ ਕਰਨਾ, ਔਰ ਤੂੰ ਜਿਹੜਾ ਚੋਰੀ ਆਦ ਵਿਭਚਾਰ ਆਦ ਅਵਗੁਣ ਨਹੀਂ ਕਰਨੇ, ਕੁਸੰਗਤ ਵਿੱਚ ਨਹੀਂ ਜਾਣਾ, ਆਹ ਨਹੀਂ ਕਰਨਾ, ਉਹ ਨਹੀਂ, ਉਹ ਨਹੀਂ ਅਸੀਂ ਹਟਦੇ, ਉਹ ਨਹੀਂ ਹਟਦੇ। ਸਾਡਾ ਫਲੀਭੂਤ ਤਾਂ ਹੀ ਨਹੀਂ ਹੁੰਦਾ, ਹਉਮੈ ਨਹੀਂ ਕਰਨੀ, ਹੰਕਾਰ ਨਹੀਂ ਕਰਨਾ, ਇਹ ਨਹੀਂ ਅਸੀਂ ਹਟਦੇ, ਤਾਂ ਹੀ ਨਹੀਂ। ਕਿਸੇ ਬੰਦੇ ਨੂੰ ਅਜੇ ਸ਼ੂਗਰ ਸ਼ੂਗਰ ਅੱਜ ਬਹੁਤ ਏ, ਤੇ ਸ਼ੂਗਰ ਵਾਲਾ ਮਰੀਜ਼ ਹੋਵੇ ਤੇ ਡਾਕਟਰ ਤੋਂ ਪੰਜ ਹਜ਼ਾਰ ਦੀ ਦਵਾਈ ਲੈ ਆਵੇ, ਪੰਜ ਹਜ਼ਾਰ ਦੀ, ਵੈਸੇ ਥੋੜ੍ਹੇ ਦੀ ਵੀ ਮਿਲਦੀ, ਮੈਂ ਥੋੜ੍ਹਾ ਜਿਹਾ ਵਧਾ ਕੇ ਦੱਸਿਆ, ਪੰਜ ਹਜ਼ਾਰ ਦੀ ਲੈ ਆਵੇ ਦਵਾਈ, ਤੇ ਉਹ ਪੰਜ ਹਜ਼ਾਰ ਦੀ ਦਵਾਈ ਦੇ ਨਾਲ ਡਾਕਟਰ ਪਰਹੇਜ਼ ਦੱਸਦਾ ਹੈ ਨਾ, ਤੇ ਨਾਲ ਇੱਕ ਡਾਕਟਰ ਕਹਿ ਦਿੰਦਾ ਸ਼ੂਗਰ ਨੇ ਬੜੇ ਮਰੀਜ਼ ਲੈ ਲਈ, ਬੜੇ ਗੱਡੀ ਚੜ੍ਹ ਗਈ ਇਹਦੇ ਨਾਲ। ਉਹ ਸਾਨੂੰ ਡਰਾ ਦਿੰਦਾ, ਡਰਦਾ ਮਰੀਜ਼ ਪਰਹੇਜ਼ ਕਰਦਾ ਹੈ ਵੀ ਨਹੀਂ ਤਾਂ ਮੌਤ ਇਹਨੇ ਤੇ ਕਰਦਾ ਕੋਈ ਨਹੀਂ। ਤੇ ਰੋਜ਼ ਔਰ ਪੰਜ ਕੁ ਰੁਪਏ ਦੀ ਚੀਨੀ ਖਾ ਲਵੇ, ਪੰਜ ਹਜ਼ਾਰ ਦੀ ਦਵਾਈ ਤੇ ਰੋਜ਼ ਪੰਜ ਜਾਂ ਪੰਜਾਹ ਰੁਪਏ ਦੀ ਮਿੱਠੀ ਚੀਜ਼ ਖਾਵੇ, ਡਾਕਟਰ ਦੀ ਦਵਾਈ ਕੰਮ ਨਹੀਂ ਕਰੇਗੀ, ਸ਼ੂਗਰ ਉਦੋਂ ਵੱਧ ਜਾਏਗਾ ਲੈਵਲ। ਪਰਹੇਜ਼ ਨਹੀਂ ਕੀਤਾ। ਅਸੀਂ ਕਰਦੇ ਸਭ ਕੁਝ, ਦਵਾਈ ਖਾਂਦੇ ਹਾਂ। ਵਾਹਿਗੁਰੂ ਦਾ ਨਾਮ ਔਖਦ ਏ, ਸਰਬ ਰੋਗ ਕਾ ਔਖਦ ਨਾਮ। ਡਾਕਟਰ ਕਾਬਲ ਏ, ਦਵਾਈ ਕਾਬਲ ਏ, ਗੁਰੂ ਉਹੀ ਏ, ਨਾਮ ਉਹਦਾ ਉਹੀ ਏ, ਸ਼ਬਦ ਉਹੀ ਏ, ਵਿਚਾਰ ਉਹੀ ਏ, ਪਰ ਅਸੀਂ ਪਰਹੇਜ਼ ਨਹੀਂ ਕੀਤਾ। ਜਿਹੜਾ ਗੁਰੂ ਨੇ ਸਾਨੂੰ ਪਰਹੇਜ਼ ਦੱਸਿਆ ਸੀ ਨਾ, ਉਹ ਨਹੀਂ ਕੀਤਾ। ਔਰ ਨਾਲ ਅਸੀਂ ਦੂਜਾ ਕੁਝ ਪਾਸਿਆਂ ਨੂੰ ਚੱਲੇ ਤੇ ਤਾਂ ਹੀ ਅਸੀਂ ਮੰਜ਼ਲ ਤੇ ਨਹੀਂ ਪਹੁੰਚੇ ਅੱਜ ਤੱਕ। ਧੱਕੇ ਧੋੜੇ ਖਾਂਦੇ ਹਾਂ। ਇਹ ਗੁਰੂ ਦੀ ਘਾਟ ਨਹੀਂ, ਸਾਡੀ ਘਾਟ ਏ। ਮਹਾਰਾਜ ਬਚਨ ਕਰਦੇ ਨੇ, ਕਬੀਰ ਸਾਹਿਬ ਮਹਾਰਾਜ ਦੇ ਬਚਨ ਆਉਂਦੇ ਨੇ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਕਹਿੰਦੇ ਸੱਚਾ ਗੁਰੂ ਕੀ ਕਰੇ, ਕੀ ਕਰੇਗਾ? ਜਦੋਂ ਊਣਤਾਈ ਤਾਂ ਸਿੱਖਾਂ ਦੇ ਵਿੱਚ, ਜਿਨ੍ਹਾਂ ਨੇ ਸਿੱਖਿਆ ਲੈਣੀ ਆ ਨਾ, ਊਣਤਾਈ ਘਾਟ ਉਹਨਾਂ 'ਚ। ਕਿਵੇਂ? ਕਹਿੰਦੇ ਅੰਧੇ ਏਕ ਨਾ ਲੱਗ ਗਈ, ਇਹਨਾਂ ਅੰਨਿਆਂ ਨੂੰ ਇੱਕ ਸਮਝ ਨਹੀਂ ਆਉਂਦੀ। ਜਿਉਂ ਬਾਂਸ ਬਜਾਈਏ ਫੂਕ, ਬਾਂਸ ਦੇ ਵਿੱਚ ਨਾ ਖੋਖਲਾਪਨ ਹੁੰਦਾ ਹੈ ਤੇ ਫੂਕ ਮਾਰੀਏ ਦੂਜੇ ਪਾਸੇ ਨਿਕਲ ਜਾਂਦੀ ਨਾ। ਗੁਸਤਾਖੀ ਮਾਫ, ਅਸੀਂ ਵੀ ਬਹੁਤਾਤ ਅੰਦਰ ਆ। ਇੱਥੋਂ ਕਥਾ ਸੁਣੀ, ਔਗਣ ਨਹੀਂ ਕਰਨੇ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਕੁਸੰਗਤ ਨਹੀਂ ਜਾਣਾ, ਮਾੜਾ ਖਾਣਾ ਨਹੀਂ, ਜੋ ਗੁਰੂ ਵਰਜਿਤ ਕਰਦਾ ਉੱਥੇ ਜਾ ਕੇ ਹਟਣਾ ਹੀ ਨਹੀਂ। ਪਹਿਲੀ ਗੱਲ ਤਾਂ ਦਰਬਾਰ ਚੋਂ ਨਿਕਲਦੇ ਹੀ ਕੰਮ ਸ਼ੁਰੂ ਹੋ ਜਾਣਾ ਹੈ। ਔਰ ਫੇਰ ਆਣਾ ਗੁਰਦੁਆਰੇ ਰਹਿ ਗਿਆ ਹੁਣ ਬਾਬਾ, ਫੇਰ ਕੀ ਲੋੜ ਹੈ? ਜੇ ਗੁਰਦੁਆਰੇ ਦੇ ਅੰਦਰ ਆਉਣਾ ਹੈ ਤੇ ਸਿਰ ਢੱਕ ਕੇ ਆਉਣਾ, ਬਾਹਰ ਨਿਕਲਦਿਆਂ ਸਾਰ ਹੀ ਚਾਹੇ ਬੀਬੀਆਂ ਆਉਣ ਚਾਹੇ ਗੁਰਮੁਖ, ਜਿਨ੍ਹਾਂ ਨੇ ਸਿਰ ਤੇ ਦਸਤਾਰ ਨਹੀਂ ਧਾਰੀ ਹੁੰਦੀ, ਨਾਲ ਦੀ ਨਾਲ ਹੀ ਇੱਥੋਂ ਫੜ ਕੇ ਰੁਮਾਲ ਜਿਹਾ ਖਿੱਚ ਦਿੰਦੇ ਆ, ਨਾਲ ਦੀ ਨਾਲ ਹੀ ਚੁੰਨੀ ਪਿੱਛੇ ਗਲ 'ਚ ਹੋ ਜਾਂਦੀ ਹੈ ਕਿ ਇਹਦੀ ਲੋੜ ਨਹੀਂ ਗੀ ਫਿਰ। ਨਹੀਂ ਗੁਰਮੁਖੋ, ਅਸੀਂ ਗੁਰੂ ਨੂੰ ਉੱਥੇ ਨਹੀਂ ਜਾਣਿਆ, ਨਾਲ ਨਹੀਂ ਜਾਣਿਆ, ਤੇ ਫਿਰ ਕਹਿੰਦੇ ਵੀ ਮੈਂ ਫਲਾਨੇ ਥਾਂ ਤੇ ਮੇਰੇ ਨਾਲ ਘਟਨਾ ਵਾਪਰ ਗਈ, ਗੁਰੂ ਨੇ ਮਦਦ ਨਹੀਂ ਕੀਤੀ। ਤੂੰ ਗੁਰੂ ਵਾਲਾ ਕੰਮ ਉੱਥੇ ਕੀਤਾ ਸੀ?
ਕੀ ਕੀਤਾ? ਉਹ ਗੁਰੂ ਦੀ ਗੱਲ ਨੂੰ ਅਸੀਂ ਨਹੀਂ ਮੰਨਿਆ, ਚੁੱਕ ਤਾਂ ਅਸੀਂ ਗਏ ਉਹਨਾਂ ਬਚਨਾਂ ਤੋਂ, ਅਸੀਂ ਨਹੀਂ ਉਹਨਾਂ ਨੂੰ ਫੋਲੋ ਕੀਤਾ, ਅਸੀਂ ਨਹੀਂ ਜੀਵਨ 'ਚ ਧਾਰਨ ਕੀਤਾ। ਅਸੀਂ ਕਿਹਾ ਰੱਬ ਦਾ ਨਾਂ ਹੈ, ਗੁਰਮਤਿ ਗੁਰਦੁਆਰੇ ਦੇ ਅੰਦਰ ਹੈ, ਮਸਜਿਦ ਦੇ ਅੰਦਰ ਹੈ, ਮੰਦਰ ਦੇ ਅੰਦਰ ਹੈ, ਸਾਨੂੰ ਕੀ ਲੋੜ ਹੈ? ਤੇ ਫਿਰ ਰੱਬ ਨੂੰ ਤਾਂ ਤੁਸੀਂ ਉੱਥੇ ਛੱਡਤਾ, ਤੇ ਉੱਥੇ ਤੁਹਾਡੀ ਕੌਣ ਮਦਦ ਕਰਨ ਆਵੇ? ਉਹਨੂੰ ਨਾਲ ਲੈ ਕੇ ਚੱਲੀਏ, ਉਹਦੀ ਗੱਲ ਨੂੰ ਮੰਨੀਏ, ਤਾਂ ਗੱਲ ਬਣਨੀ ਹੈ, ਤਾਂ ਹਿਰਦੇ ਦੇ ਅੰਦਰ ਦਿਖਾਈ ਦੇਣਾ ਹੈ, ਤਾਂ ਸਾਡੇ ਘਰਾਂ ਵਿੱਚ ਰੱਬ ਦਿਖਾਈ ਦੇਣਾ ਹੈ। ਫਿਰ ਅੰਦਰ ਤੇ ਬਾਹਰ ਦੇ ਸੁੱਖ ਨੇ। ਨਾਨਕ ਨਦਰੀ ਕਰਮ ਹੋਏ, ਉਹਦੀ ਮਿਹਰ ਭਰੀ ਨਦਰ, ਉਹਦੀ ਕਿਰਪਾ ਦੁਆਰਾ ਉਹਦੀ ਰਹਿਮਤ ਹੋਵੇਗੀ। ਗੁਰ ਮਿਲੀਏ ਭਾਈ, ਉਹਦੀ ਕਰਮ ਤੋਂ ਬਗੈਰ, ਉਹਦੇ ਕਿਰਪਾ ਤੋਂ ਬਗੈਰ, ਉਹਦੀ ਰਹਿਮਤ ਦੀ ਨਜ਼ਰ ਤੋਂ ਬਗੈਰ ਗੁਰੂ ਨਾਲ ਵੀ ਨਹੀਂ ਜੇ ਮਿਲਿਆ ਜਾਣਾ, ਨਹੀਂ ਜੇ ਜੁੜਿਆ ਜਾਣਾ, ਨਹੀਂ ਜੇ ਤੁਰਿਆ ਜਾਣਾ। ਜਿੰਨਾ ਚਿਰ ਗੁਰੂ ਦੇ ਬਚਨਾਂ ਨੂੰ ਔਰ ਫੋਲੋ ਨਾ ਕੀਤਾ, ਜਿੰਨਾ ਚਿਰ ਗੁਰੂ ਦੇ ਬਚਨਾਂ ਨੂੰ ਅਪਣਾਇਆ ਨਾ, ਔਰ ਓਨਾ ਚਿਰ ਕੁਝ ਨਹੀਂ ਬਣਨਾ। ਹਰ ਵਕਤ ਗੁਰੂ ਮੇਰੇ ਨਾਲ ਏ ਤੇ ਗੁਰਮਤ ਨਾਲ ਹੋਵੇ, ਉਹ ਉਹੋ ਜਿਹੇ ਵਿਚਾਰ, ਉਹੋ ਜਿਹੀਆਂ ਗੱਲਾਂ, ਉਹੋ ਜਿਹਾ ਪਹਿਰਾਵਾ, ਉਹੋ ਜਿਹਾ ਸਭੋ ਕੁਝ ਹੋਵੇ। ਮਹਾਰਾਜ ਕਿਰਪਾ ਕਰੇ, ਗੁਰਮਤ ਸਾਨੂੰ ਸਮਝਾਵੇ। ਗੁਰੂ ਰੋਜ਼ ਸਮਝਾਉਂਦੇ, ਭੱਟ ਰੋਜ਼ ਸਮਝਾਉਂਦੇ, ਔਰ ਭਗਤ ਰੋਜ਼ ਸਮਝਾਉਂਦੇ, ਸਿੱਖ ਰੋਜ਼ ਸਮਝਾਉਂਦੇ, ਪ੍ਰਚਾਰਕ ਰੋਜ਼ ਸਮਝਾਉਂਦੇ। ਸਾਡੇ ਮਾਜਰਾ ਸਮਝ ਨਹੀਂ ਆਇਆ, ਅਸੀਂ ਢੋਲ ਵਜਾ ਵਜਾ ਕੇ ਆਪਣੀ ਅਵਗਣ ਨੂੰ ਜਿਹੜਾ ਸੀ ਪਰਦਾ ਪਾਉਣ ਲਈ। ਦੇਖੋ ਜੀ, ਲੋਕ ਪਤਿਤ ਹੁੰਦੇ, ਅਣਧਰਮੀ ਹੁੰਦੇ ਜਾ ਰਹੇ, ਕੋਈ ਪ੍ਰਚਾਰ ਨਹੀਂ, ਹੱਦ ਹੋ ਗਈ ਹੈ। ਐਨਾ ਪ੍ਰਚਾਰ, ਐਨਾ ਪ੍ਰਚਾਰ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਗੁਸਤਾਖੀ ਮਾਫ, ਇੰਨਾ ਪ੍ਰਚਾਰ ਸੀ, ਹਰ ਪਿੰਡ ਵਿੱਚ ਕਥਾ ਹੁੰਦੀ ਸੀ। ਹੁਣ ਤਾਂ ਇੱਕ ਪਿੰਡ ਦੇ ਵਿੱਚ ਜੇ ਤੇਰਾਂ ਗੁਰਦੁਆਰੇ ਆ ਤੇ ਜ਼ਿਆਦਾ ਨਹੀਂ ਤੇ ਪੰਜਾਂ ਦਸਾਂ 'ਚ ਤਾਂ ਕਥਾ ਹੁੰਦੀ ਹੁੰਦੀ ਏ। ਜੇ ਤਿੰਨ ਗੁਰਦੁਆਰੇ ਆ ਤੇ ਦੋਨਾਂ 'ਚ ਤਾਂ ਗ੍ਰੰਥੀ ਸਿੰਘ ਭਾਵੇਂ ਥੋੜ੍ਹੀ ਵਿਚਾਰ ਕਰਨ, ਜ਼ਿਆਦੀ ਵਿਚਾਰ ਕਰਨ, ਕਰਦੇ ਨੇ, ਤੇ ਜ਼ਿਆਦਾ ਨਹੀਂ ਤੇ ਸਾਲ 'ਚ ਇੱਕ ਦੋ ਵਾਰੀ ਉੱਥੇ ਧਾਰਮਿਕ ਦੀਵਾਨ ਵੀ ਸਜ ਜਾਂਦੇ, ਸਮਾਗਮ ਹੁੰਦੇ ਨੇ। ਹੋਰ ਪਤਾ ਨਹੀਂ ਅਸੀਂ ਕੀ ਚਾਹੁੰਦੇ ਹਾਂ। ਅੱਜ ਇਲੈਕਟ੍ਰੋਨਿਕ ਮੀਡੀਆ, ਕਥਾ ਕੀਰਤਨ ਸਾਡੇ ਗੀਜੇ ਵਿੱਚ ਏ। ਆਪਣੇ ਆਪ ਦੇ ਨਿਆਂਕਾਰੀ ਬਣ ਕੇ, ਮੁਨਸਫ ਖੁਦ ਬਣ ਕੇ ਜਰਾ ਕੁ ਸੋਚੋ, ਤੁਰਦਿਆਂ ਫਿਰਦਿਆਂ ਗਾਣੇ ਔਰ ਹੋਰ ਚੀਜ਼ਾਂ ਕਿੰਨੀਆਂ ਸੁਣੀਆਂ, ਕਿੰਨੀਆਂ ਵੇਖੀਆਂ। ਮੋਬਾਇਲ ਫੋਨ ਤੇ ਕੀਰਤਨ ਕਿੰਨਾ ਚਿਰ ਸੁਣਿਆ ਹੈ, ਕਥਾ ਕਿੰਨਾ ਚਿਰ ਸੁਣੀ ਆ। ਤੇ ਜਦੋਂ ਫਿਰ ਪਿਆਰਿਓ ਦੁੱਖ ਆਉਂਦਾ ਹੈ ਨਾ, ਉਦੋਂ ਕਹਿੰਦੇ ਬਾਬਾ ਤੂੰ ਕਿਰਪਾ ਕਰ ਦੇ। ਔਰ ਅੱਜ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ, ਉਹ ਬੜੀ ਘੱਟ ਇੱਧਰ ਨੂੰ ਆਉਂਦੀ ਏ, ਤੇ ਬਹੁਤੇ ਬੱਚੇ ਤੇ ਨੌਜਵਾਨ ਉਦੋਂ ਹੀ ਆਉਂਦੇ ਜਦੋਂ ਪੇਪਰਾਂ 'ਚ ਫਸੇ ਹੁੰਦੇ ਨੇ। ਮਹਾਰਾਜ ਹੁਣ ਕਰਦੀ ਕਿਰਪਾ। ਤੇ ਪਹਿਲਾਂ ਉਹਨੂੰ ਕਦੇ ਯਾਦ ਕੀਤਾ ਹੀ?
ਉਹਨੂੰ ਯਾਦ ਕਰਿਆ ਕਰੀਏ। ਇਲੈਕਟ੍ਰੋਨਿਕ ਮੀਡੀਆ ਹੈ, ਇਹਨੇ ਕਿਹੜਾ ਕਿਤੇ ਆਉਣਾ, ਅੱਜ ਸਭ ਕੁਝ ਗੀਝੇ 'ਚ, ਉਹ ਵੀ ਨਹੀਂ ਅਸੀਂ ਕਰਦੇ। ਖੈਰ ਮੈਂ ਸੰਖੇਪ ਕਰਾਂ ਵਿਚਾਰ ਦਾ। ਮਹਾਰਾਜ ਕਹਿੰਦੇ ਰੱਬ ਤਾਂ ਮਿਲਦਾ ਹੀ, ਤੂੰ ਰੱਬ ਨੂੰ ਅਜੇ ਆਪਣੀ ਗੱਲ ਮਨਾਉਣ ਆਉਣਾ ਹੈ। ਜਿੱਦਣ ਕਿਹਾ ਨਹੀਂ ਮੈਂ ਤੇਰੀ ਮੰਨਣ ਆਉਣਾ ਹੈ, ਉਹਦੀ ਗੱਲ ਨੂੰ ਮੰਨਿਆ, ਸੁੱਖ ਉਦਣ ਹੋਣਾ ਹੈ, ਨਹੀਂ ਤਾਂ ਨਹੀਂ ਹੋਣਾ। ਜਿੱਥੇ ਮਰਜ਼ੀ ਭੱਜਾ ਫਿਰ। ਹਉ ਜਾਚਕ ਤੂੰ ਅਲਖ ਭੇਉ। ਮਹਾਰਾਜ ਜਾਚਕ ਮੈਨਾ ਹੁੰਦਾ ਮੰਗਤਾ, ਅਸੀਂ ਆ ਮੰਗਤੇ, ਤੂੰ ਦਾਤਾਂ ਦੇਣ ਵਾਲਾ ਅਲੱਖ ਲਖਣੇ ਤੋਂ ਪਰੇ, ਜਾਣਕਾਰੀ ਤੋਂ ਪਰੇ, ਮਨ ਬੁੱਧ ਦੀ ਜਾਣਕਾਰੀ ਤੋਂ ਪਰੇ, ਵਾਹਿਗੁਰੂ ਅਭੇਉ ਰੂਪ ਹੈ, ਭੇਦਾਂ ਤੋਂ ਪਰੇ, ਕੋਈ ਨੇ ਭੇਦ ਨਹੀਂ ਤੇਰਾ ਪਾਇਆ ਹੋਇਆ। ਔਰ ਤੂੰ ਕਿਸੇ ਦੇ ਕਹਿਣ ਤੇ, ਕਿਸੇ ਦੀ ਮੁਸ਼ੱਕਤ ਨਾਲ ਨਹੀਂ, ਆਪਣੀ ਰਹਿਮਤ ਨਾਲ ਮਿਲਦਾ ਆ। ਜਾਚਕ ਮੰਗੈ ਦਾਨ ਦੇਹ ਪਿਆਰਿਆ। ਜਾਚਕ ਮੰਗਦਾ, ਜਾਚਨਾ ਕਰਦਾ, ਮੰਗ ਕਰਦਾ ਨਾਮ। ਸਾਡੀ ਤਾਂ ਨਾਮ ਵਾਲੀ ਮੰਗ ਹੀ ਨਹੀਂ ਬਹੁਤ ਤਾਦ ਅੰਦਰ ਬਹੁਤਿਆਂ ਦੀ। ਕੋਈ ਵਿਰਲੇ ਨੇ ਜਿਹੜੇ ਨਾਮ ਮੰਗਦੇ ਨੇ ਪ੍ਰਭੂ ਤੋਂ ਆ ਕੇ, ਨਹੀਂ ਤੇ ਜਿੰਨੇ ਆਪਾਂ ਆਉਣੇ ਨਾ, ਮੈਂ ਵੀ ਵਿੱਚੇ ਆ ਤੁਹਾਡੇ, ਮੈਂ ਤੁਹਾਡੇ ਤੋਂ ਬਾਹਰ ਨਹੀਂ। ਮੈਂ ਆਪਣੇ ਅੱਲੇ ਵੇਖ ਕੇ ਹੀ ਪਤਾ ਕਰ ਲੈਣਾ ਵੀ ਜੇ ਮੈਂ ਇੱਥੇ ਆ ਕੇ ਆਹ ਮੰਗਦਾ ਤੇ ਦੂਜੇ ਵੀ ਤਾਂ ਮੇਰੇ ਵਰਗੇ ਹੀ ਆ ਨਾ। ਬਹੁਤਾਤ ਅੰਦਰ ਸਾਡੀਆਂ ਮੰਗਾਂ ਗੁਰੂ ਨੂੰ ਨਹੀਂ, ਅਸੀਂ ਗੁਰੂ ਨੂੰ ਨਹੀਂ ਮੰਗਣ ਆਉਂਦੇ, ਸਾਨੂੰ ਮੰਗਾਂ ਗੁਰੂ ਕੋਲ ਲੈ ਕੇ ਆਉਂਦੀਆਂ ਨੇ। ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਬਸ ਮੰਗਾਂ ਵੀ ਲੈ ਕੇ ਨਾ ਮਾਲਕ ਨੂੰ ਤਾਂ ਵੀ ਚੇਤੇ ਨਹੀਂ ਕਰਦੇ। ਜਦੋਂ ਮੰਗ ਪੂਰੀ ਹੋ ਜਾਂਦੀ ਮਾਲਕ ਭੁੱਲ ਜਾਂਦਾ ਹੈ, ਭੁੱਲ ਜਾਂਦਾ ਹੈ। ਉਸ ਦਿਨ ਬਾਣੀ ਭੁੱਲ ਜਾਂਦੀ, ਗੁਰੂ ਭੁੱਲ ਜਾਂਦਾ ਹੈ। ਮਹਾਰਾਜ ਸਾਹਿਬ ਕਹਿੰਦੇ ਤਾਂ ਹੀ ਪੱਲੇ ਕੁਝ ਨਹੀਂ ਪੈਂਦਾ। ਜਾਚਕ ਬਾਣਾ ਤੇ ਮੰਗੈ ਦਾਨ ਦੇਹ ਪਿਆਰਿਆ, ਮੇਰੇ ਵਾਹਿਗੁਰੂ ਮੇਰੀ ਝੋਲੀ ਭਰ। ਕਾਹਦੇ ਨਾਲ? ਦੇਵਨ ਹਾਰ ਦਾਤਾਰ, ਹੇ ਦੇਣ ਵਾਲੇ ਦਾਤਿਆ ਮਿਹਰਾਂ ਵਾਲਿਆ, ਮੈਂ ਨਿਤ ਚੇਤਾਰਿਆ, ਮੈਂ ਨਿਤ ਤੈਨੂੰ ਚਿਤਵਦਾ ਏਂ, ਮੈਨੂੰ ਆਪਣਾ ਨਾਮ ਦੇ, ਮੇਰੇ ਘਰ ਵਿੱਚ ਤੂੰ ਆ, ਤੂੰ ਚਾਹੀਦਾ ਹੈ, ਤੈਨੂੰ ਚਾਹੀਦਾ ਹੈ। ਤੇ ਸੰਸਾਰ ਵਿੱਚ ਦੁੱਖ ਹੈ ਨਾ ਜੀ, ਬਿਮਾਰੀਆਂ ਨੇ, ਅਸੀਂ ਤੜਫਦੇ ਵਿਲਕਦੇ, ਤੇ ਅਸੀਂ ਕਹਿੰਦੇ ਵੀ ਕੋਈ ਨਹੀਂ, ਹੌਸਲਾ ਦੇਣ ਵਾਲੀ ਬਿਮਾਰੀ ਨੂੰ ਹਰਾ ਦਿਓ, ਦੁੱਖ ਨੂੰ ਹਰਾ ਦਿਓ। ਤੇ ਬਿਰਤੀ ਸਾਡੀ ਇਹ ਦੁਰਯੋਧਨ ਵਾਲੀ, ਹਰਾਵਾਂਗੇ ਕਿੱਥੇ? ਦੁਰਯੋਧਨ ਜਿਹੜਾ ਸੀ ਨਾ, ਸ਼੍ਰੀ ਕ੍ਰਿਸ਼ਨ ਜੀ ਤੋਂ ਮਹਾਭਾਰਤ ਦਾ ਯੁੱਧ ਹੋਣ ਤੋਂ ਪਹਿਲਾਂ ਸਹਾਇਤਾ ਮੰਗਣ ਗਿਆ ਚੱਲਿਆ, ਤੇ ਕੋਈ ਸਮਾਂ ਕੁਝ ਮਿੰਟ ਠਹਿਰ ਕੇ ਅਰਜੁਨ ਵੀ ਉੱਥੇ ਚਲਾ ਗਿਆ। ਤੇ ਸ਼੍ਰੀ ਕ੍ਰਿਸ਼ਨ ਜੀ ਆਪਣੇ ਆਰਾਮ ਕਰਦੇ ਹੋਏ ਜਦੋਂ ਉੱਠੇ ਨਾ, ਤੇ ਅਰਜੁਨ ਸੁਰਾਣੇ, ਵਾਹਿਗੁਰੂ ਅਰਜੁਨ ਪੈਰਾਂ ਵੱਲੇ ਖੜਾ ਸੀ ਤੇ ਦੁਰਯੋਧਨ ਸਰਾਣੇ ਵੱਲੇ ਜਾ ਕੇ ਵੀ ਮੈਂ ਇੱਕ ਜਿਹੜਾ ਰਾਜਪਾਟ ਵਾਲਾ, ਤੇ ਉਹਨੇ ਜਦੋਂ ਸ੍ਰੀ ਕ੍ਰਿਸ਼ਨ ਦੇ ਉੱਠੇ ਕਹਿਣ ਲੱਗੇ ਬਈ ਹਾਂ ਅਰਜਨ, ਤੂੰ ਆਵਾਜ਼ ਮਾਰ ਲੈਂਦਾ, ਕੁਦਰਤੀ ਜਿਹੜਾ ਪੈਰਾਂ ਵੱਲੇ ਖੜਾ ਹੋਵੇ ਜਦੋਂ ਬੰਦਾ ਉੱਠੇ ਸਿੱਧਾ ਧਿਆਨ ਉੱਤੇ ਪੈਣਾ। ਦੁਰਯੋਧਨ ਕਹਿੰਦਾ ਜੀ ਪਹਿਲਾਂ ਮੈਂ ਆਇਆ, ਮੇਰੀ ਗੱਲ ਸੁਣੀ ਜਾਣੀ ਚਾਹੀਦੀ। ਤੇ ਸ੍ਰੀ ਕ੍ਰਿਸ਼ਨ ਜੀ ਕਹਿੰਦੇ ਵੀ ਪਹਿਲਾਂ ਮੈਂ ਮੈਂ ਇਹਨੂੰ ਦੇਖਿਆ, ਤੂੰ ਪਹਿਲਾਂ ਆਇਆ ਹੋਏਗਾ ਪਰ ਮੈਂ ਉੱਠਿਆ, ਮੈਂ ਪਹਿਲਾਂ ਇਹਨੂੰ ਦੇਖਿਆ, ਇਹਦੀ ਪਹਿਲਾਂ ਸੁਣਾਂਗਾ। ਕਹਿੰਦਾ ਜੀ ਨਹੀਂ। ਤੇ ਉਹਦੀ ਨਿਮਰਤਾ ਦੇਖੋ, ਕਹਿੰਦੇ ਵੀ ਇਹਦੀ ਭਰਾਤਾ ਜੀ ਦੀ ਸੁਣ ਲਓ। ਅਰਜੁਨ ਕਹਿੰਦੇ, ਕਹਿੰਦਾ ਨਹੀਂ ਅਰਜੁਨ ਪਹਿਲਾਂ ਤੂੰ ਦੱਸ। ਕਹਿੰਦੇ ਜੀ ਧਰਮ ਯੁੱਧ ਹੋਣਾ ਹੈ, ਮੈਂ ਤੁਹਾਡੇ ਤੋਂ ਸਹਾਇਤਾ ਲੈਣ ਆਇਆ ਹਾਂ ਤੇ ਮੇਰੀ ਮਦਦ ਕਰੋ। ਤੇ ਅੱਗੋਂ ਸ੍ਰੀ ਕ੍ਰਿਸ਼ਨ ਜੀ ਕਹਿੰਦੇ ਅਰਜੁਨ ਮੈਂ ਨਿਹੱਥਾ, ਮੈਂ ਸ਼ਸਤਰ ਕੋ ਨਹੀਂ ਚੱਕਣਾ, ਇੱਕ ਪਾਸੇ ਮੇਰੀ ਸਾਰੀ ਸੈਨਾ, ਸਾਰੇ ਤੀਰ ਅੰਦਾਜ਼, ਸਾਰੇ ਘੋੜਸਵਾਰ, ਸਾਰੇ ਔਰ ਰਥ ਬੱਗੀਆਂ ਨੇ, ਇੱਕ ਪਾਸੇ ਉਹ ਸਾਰੇ ਨੇ, ਸੈਨਾ ਲੈ ਲੈ। ਤੇ ਅਜੇ ਇੰਨੇ ਬੋਲ ਬੋਲਦਿਆਂ ਅਰਜੁਨ ਅੱਗੋਂ ਬਚਨ ਕਹਿੰਦਾ ਹੈ, ਭਗਵਨ ਮੈਂ ਤੁਹਾਡੀ ਸੈਨਾ ਤੋਂ ਸਹਾਇਤਾ ਲੈਣ ਨਹੀਂ ਆਇਆ, ਮੈਨੂੰ ਸੈਨਾ ਨਹੀਂ ਚਾਹੀਦੀ। ਤੇ ਜਿਹੜਾ ਦੁਰਯੋਧਨ ਸੀ ਉਹਨਾਂ ਨੇ ਉੱਥੇ ਗੱਲ ਕੱਟੀ ਵਿਚਾਲਿਓਂ, ਕਹਿੰਦਾ ਜੀ ਜੇ ਭਰਾਤਾ ਜੀ ਸੈਨਾ ਤੇ ਸਾਰਾ ਕੁਝ ਨਹੀਂ ਲੈਂਦੇ ਮੈਨੂੰ ਦੇ ਦਿਓ। ਕਹਿੰਦੇ ਵੀ ਚੱਲ ਇਹਨੂੰ ਦੇ ਦਿਓ, ਉਹਨੂੰ ਦੇਤੀ ਸਾਰੀ ਸੈਨਾ। ਸ੍ਰੀ ਕ੍ਰਿਸ਼ਨ ਜੀ ਨੇ ਆਪਣੀ ਸਾਰੀ ਸੈਨਾ ਉਹਨੂੰ ਦੇ ਦਿੱਤੀ। ਤੇ ਮੁਸਕਰਾਵੇ ਹੱਸੇ ਦੁਰਯੋਧਨ ਵੀ ਇਹ ਕਿੱਡਾ ਮੂਰਖ ਏ, ਸੈਨਾ ਲਈ ਨਹੀਂ ਸੀ, ਯੁੱਧ ਦੇ ਵਿੱਚ ਕੀ ਕਰਨਾ ਉਸ। ਤੇ ਅੱਗੋਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਅਰਜਨ ਨੇ ਕਿਹਾ ਜੀ ਮਹਾਰਾਜ ਤੀਰ ਮੈਨੂੰ ਚਲਾਉਣੇ ਆਉਂਦੇ ਆ, ਮੇਰਾ ਰਥ ਫਸ ਜਾਵੇ ਔਰ ਵੈਰੀਆਂ ਦੇ ਵਿੱਚ ਵੈਰੀਆਂ ਨੂੰ ਪਛਾੜਨਾ ਹੈ ਤੇ ਰਥ ਕਿਹੜੇ ਪਾਸੇ ਲਿਜਾਣਾ ਮੈਨੂੰ ਇਹ ਪਤਾ ਨਹੀਂ ਜੇ ਲੱਗਦਾ। ਜਿੱਤ ਤਾਂ ਹੋਣੀ ਏ ਜਦੋਂ ਦੁਸ਼ਮਣਾਂ ਦੇ ਵਿੱਚ ਦੀ ਰਥ ਫਿਰਿਆ ਤੇ ਮੇਰੇ ਰਥ ਤੇ ਤੁਸੀਂ ਬੈਠੋ, ਫੇਰ ਚੱਲੇਗਾ ਕੰਮ। ਸ਼ਸਤਰ ਭਾਵੇਂ ਨਾ ਚੁੱਕੋ। ਤੇ ਫਿਰ ਸ੍ਰੀ ਕ੍ਰਿਸ਼ਨ ਜੀ ਮਹਾਭਾਰਤ ਦਾ ਯੁੱਧ ਪੜ੍ਹ ਕੇ ਦੇਖਿਓ, ਉਹਦੇ ਰਥਵਾਹੀ ਨੇ ਰਥਵਾਹੀ। ਤੇ ਜਦੋਂ ਡੋਲ ਗਿਆ ਨਾ ਜੰਗ ਦੇ ਮੈਦਾਨ ਵਿੱਚ ਜਾ ਕੇ, ਅਰਜਨ ਵੀ ਡੋਲ ਗਿਆ ਕਿ ਮੇਰੇ ਸਾਰੇ ਰਿਸ਼ਤੇਦਾਰ ਖੜੇ, ਮੈਂ ਇਹਨਾਂ ਨੂੰ ਕਿਵੇਂ ਮਾਰਾਂ। ਫੇਰ ਗੀਤਾ ਉਚਾਰਨ ਹੋਈ, ਫੇਰ ਗੀਤਾ ਦਾ ਜਨਮ ਹੋਇਆ ਹੈ। ਔਰ ਉਹ ਕਾਹਦੇ ਲਈ? ਅਰਜਨ ਨੇ ਸ਼ਸਤਰ ਸੁੱਟ ਦਿੱਤੇ ਸਨ। ਸ੍ਰੀ ਕ੍ਰਿਸ਼ਨ ਜੀ ਨੇ ਗੀਤਾ ਦਾ ਉਪਦੇਸ਼ ਦੇ ਕੇ ਉਹ ਡਿੱਗੇ ਹੋਏ ਸ਼ਸਤਰ ਹੱਥ 'ਚ ਫੜਾਏ ਤੇ ਕਿਹਾ ਇਹ ਸਾਰੇ ਧਰਮ ਦੇ ਉੱਪਰ ਫੋੜੇ ਨੇ ਮਾੜੇ, ਜਿਹੜੇ ਫੋੜੇ ਵਿੱਚ ਰਾਂਦ ਭਰੀ ਆ, ਔਰ ਇਹ ਧਰਮ ਦੇ ਸਰੀਰ ਨੂੰ ਗਾਲਣ ਵਾਲੇ ਸਾਰਿਆਂ ਨੂੰ ਕੱਟ ਸੁੱਟ, ਸਾਰਿਆਂ ਨੂੰ। ਜਿੱਤ ਕਿਹਦੀ ਹੋਈ? ਜਿਹੜਾ ਸੈਨਾ ਲੈ ਗਿਆ ਉਹਦੀ ਜਿੱਤ ਹੋਈ ਕਿ ਜਿਹਦੇ ਰਥ ਦੇ ਉੱਪਰ ਸ੍ਰੀ ਕ੍ਰਿਸ਼ਨ ਬਹਿ ਗਿਆ, ਜਿੱਤ ਉਹਦੀ ਹੋਈ। ਅਸੀਂ ਵੀ ਸੰਸਾਰ ਵਿੱਚ ਪ੍ਰਭੂ ਦੀ ਸੈਨਾ ਨੇ ਪਦਾਰਥ, ਸੁੱਖ ਸੁਵਿਧਾਵਾਂ, ਅਸੀਂ ਜਿੰਨੇ ਮੰਗਣ ਆਉਣੇ ਆ ਸਾਰੇ ਬਸ ਸੈਨਾ ਹੀ ਮੰਗਣ ਆਉਣੇ ਆ। ਆਪਾਂ ਜਿੰਨੇ ਆਉਣੇ ਨਾ ਬਹੁਤ ਆਦੰਦ, ਕੋਈ ਵਿਰਲਾ ਗੁਰਮਤਿ ਚੱਲੇ ਜੀ। ਅਸੀਂ ਪਦਾਰਥ ਤੇ ਪ੍ਰਾਰਥਨਾ ਸਭ ਕੁਛ ਇਹੀ ਮੰਗਦੇ ਆ। ਤੇ ਜਿਹੜਾ ਮੰਗ ਲੈਂਦਾ ਨਾ ਮੈਨੂੰ ਤੂੰ ਚਾਹੀਦਾ ਹੈ, ਮੇਰੇ ਰਥ ਹਿਰਦੇ ਰੂਪੀ ਰਥ ਤੇ ਤੂੰ ਬੈਠੇ, ਤੇ ਇਸ ਸਰੀਰ ਰਥ ਨੂੰ ਮਹਾਰਾਜ ਵੀ ਕਹਿੰਦੇ ਆ ਤਨ ਰਥ ਤੇ ਮਨ ਰਥਵਾਹੀ, ਇਹਨੂੰ ਮਨ ਨਾ ਚਲਾਵੇ, ਮਾਲਕਾ ਤੂੰ ਰਥਵਾਹੀ ਬਣ, ਤੈਨੂੰ ਸਹੀ ਦਿਸ਼ਾ ਚ ਲਿਜਾਵੇਂਗਾ। ਕਦੇ ਦੀ ਸੰਸਾਰ ਯੁੱਧ ਦੇ ਵਿੱਚ ਇਹਦੀ ਹਾਰ ਨਹੀਂ ਹੋ ਸਕਦੀ, ਇਹ ਜਿੱਤ ਦਾ ਝੰਡਾ ਝੂਲੇਗਾ, ਜਿੱਤੇਗਾ। ਜਦੋਂ ਤੂੰ ਰਥ ਤੇ ਬੈਠਾ, ਇਹਦੇ ਚੱਲ ਰਿਹਾ ਘੋੜਿਆਂ ਇੰਦਰਿਆਂ ਦੀਆਂ ਵਾਗਾਂ ਪ੍ਰਭੂ ਨੂੰ ਪਕੜਾਈਏ। ਮਹਾਰਾਜ ਤੂੰ ਅਭਿਓ ਆ, ਤੈਨੂੰ ਚਿਤਾਰਿਆ, ਤੂੰ ਕਿਰਪਾ ਕਰ। ਜਾਚਕ ਮੰਗੈ ਨਿਤ ਨਾਮ, ਜਾਚਕ ਮੰਗੇ ਹੁਣ ਕੀ? ਮਹਾਰਾਜ ਕਹਿੰਦੇ ਨਿਤ ਨਾਮ, ਨਾਮ ਦੀ ਮੰਗ ਕਰੇ। ਸੱਚੇ ਪਾਤਸ਼ਾਹ ਕਹਿੰਦੇ ਸਾਹਿਬ ਕਰੇ ਕਬੂਲ, ਤੇ ਸਾਹਿਬ ਮਾਲਕ ਉਹਨੂੰ ਕਬੂਲ ਕਰੇ। ਨਾਮ ਮੰਗੇ ਸੇਵਕ ਸਿੱਖ ਤੇ ਪ੍ਰਭੂ ਕਬੂਲ ਕਰਕੇ ਉਹਦੀ ਝੋਲੀ ਵਿੱਚ ਨਾਮ ਦੀ ਦਾਤ ਪਾਵੇ। ਜਾਚਕ ਜਨ ਜਾਚੈ ਪ੍ਰਭ ਦਾਨ, ਪ੍ਰਭੂ ਤੂੰ ਜਾਚਕ ਬਣ ਕੇ, ਮੰਗਤਾ ਬਣ ਕੇ ਨਾਮ ਮੰਗੇ, ਕਰ ਕਿਰਪਾ ਦੇਵਹੁ ਹਰ ਨਾਮ। ਹਰੀ ਵਾਹਿਗੁਰੂ ਮੈਨੂੰ ਨਾਮ ਦੀ ਦਾਤ ਦਿਓ। ਨਾਮ ਦੀ ਮੰਗ ਗੁਰੂ ਤੋਂ ਮੰਗ। ਮਾਇਆ ਮੋਹ ਧਰਕਟੀ ਨਾਰ, ਮਹਾਰਾਜ ਕਹਿੰਦੇ ਜਿਹੜਾ ਮਾਇਆ ਦਾ ਮੋਹ ਆ ਨਾ, ਔਰ ਜਿਹੜਾ ਜਿਹਦੇ ਵਿੱਚ ਲੱਗ ਕੇ ਮਾਲਕ ਭੁੱਲੇ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਾਇਆ ਕੀ ਏ? ਇਹ ਮਾਇਆ ਜਿਤ ਹਰ ਵਿਸਰੈ ਮੋਹ ਊਪਜੈ ਭਉ ਦੂਜਾ ਲਾਇਆ। ਉਹਦੇ ਅੰਦਰ ਮੋਹ ਪੈ ਗਿਆ, ਮੋਹ ਪੈਦਾ ਹੋਇਆ, ਉਹਨੇ ਦਵੈਤ ਵੱਲੇ ਤੋਰ ਦਿੱਤਾ, ਦੂਜੇ ਪਾਸੇ ਤੋਰ ਦਿੱਤਾ, ਪਰਮਾਤਮਾ ਤੋਂ ਦੂਜੇ ਖਿਆਲਾਤ ਪੈਦਾ ਕਰ ਦਿੱਤੇ। ਉਹਨੂੰ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿੰਦੇ ਨੇ ਮਾਇਆ ਮੋਹ ਤਰਕਟੀ ਨਾਰ। ਤਰਕਟੀ ਦਾ ਆਖਰੀ ਅਰਥ ਵਿਦਵਾਨਾਂ ਨੇ ਕੀਤਾ ਹੈ ਛੁੱਟੜ, ਬਿਨਾਂ ਮਾਲਕੋਂ, ਉਹ ਇਸਤਰੀ ਜਿਹਦਾ ਮਾਲਕ ਹੀ ਨਹੀਂ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਜੀਵਨ ਕੈਸਾ, ਤਰਕਟੀ ਨਾਰ ਖਸਮ ਮਰੈ ਤੋ ਨਾਰ ਨਾ ਰੋਵੈ। ਭਗਤ ਕਬੀਰ ਜੀ ਕਹਿੰਦੇ ਮਾਲਕ ਮਰ ਗਿਆ ਤੇ ਇਸਤਰੀ ਰੋਈ ਨਹੀਂ, ਅਥਰ ਨਹੀਂ ਨਿਕਲੀ, ਹੰਝੂ ਨਹੀਂ ਨਿਕਲੀ, ਤੇ ਐਸਾ ਹੋ ਜਾਵੇ।
ਤੇ ਸੰਸਾਰ ਦੇ ਵਿੱਚ ਫਿਰ ਘੁਸਰ ਘੁਸਰ ਚੱਲ ਪੈਂਦੀ ਹੈ ਕਿ ਇਹਨੇ ਤਾਂ ਹਿੰਜ ਨਹੀਂ ਕੱਢੀ, ਇਹਦੇ ਤਾਂ ਚਿਹਰੇ ਦੇ ਔਰ ਰੰਗ ਰੂਪ ਹੀ ਨਹੀਂ ਬਦਲਿਆ ਕੋਈ, ਔਰ ਸ਼ੋਕ ਹੀ ਨਹੀਂ ਦਿਖਾਈ ਦਿੰਦਾ। ਕਿਉਂ? ਮਹਾਰਾਜ ਕਹਿੰਦੇ ਉਸ ਰਖਵਾਰਾ ਔਰੋ ਹੋਵੇ, ਉਹਦੀ ਰਖਵਾਲੀ ਕਰਨ ਵਾਲਾ ਕੋਈ ਹੋਰ ਹੈ। ਕਹਿੰਦੇ ਮਾਲਕ ਤੁਰ ਗਿਆ, ਮਾਇਆ ਇਕੱਠੀ ਕਰਦਾ, ਧਨ ਇਕੱਠਾ ਕਰਦਾ, ਤੇ ਉਸ ਧਨ ਦੌਲਤ ਮਾਇਆ ਨੇ ਜਰਾ ਸੀ ਨਾ ਕੀਤੀ, ਕਿਉਂਕਿ ਉਹਦੀ ਰਾਖੀ ਕਰਨ ਵਾਲੇ ਪਿੱਛੇ ਕਈ ਫਿਰਦੇ ਹੁੰਦੇ ਨੇ ਕਿ ਇਹ ਧਨ ਦਾ ਮਾਲਕ ਮੈਂ ਬਣਾ, ਇਹ ਜਾਇਦਾਦ ਦਾ ਮਾਲਕ ਮੈਂ ਬਣਾ। ਕਹਿੰਦੇ ਉਹ ਘਰ ਘਰ ਫਿਰੇ ਕੁਸੁੱਧ ਮਨ, ਜਿਉ ਧਰਕਟ ਨਾਰੀ ਅਸ਼ੁੱਧ ਮਨ, ਮੈਲੇ ਮਨ ਵਾਲਾ ਉਹ ਘਰ ਘਰ ਸੰਸਾਰ ਸੰਸਾਰ ਚ ਐਵੇਂ ਫਿਰਦਾ ਹੈ, ਜਿਸ ਤਰ੍ਹਾਂ ਉਹ ਛੁੱਟੜ ਨਾਰੀ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਜੀਵਨ ਬਰਬਾਦ ਕਰਦੀ ਏ, ਮਨਮੁਖ ਵੀ ਐਉਂ ਜੀਵਨ ਬਰਬਾਦ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭੁੰਡੀ ਕਾਮਨ ਕਾਵਨ ਆਰ, ਭੁੰਡੀ ਮਾਇਨਾ ਹੁੰਦਾ ਭੈੜੀ, ਕਾਮਨ ਜੀਵ ਰੂਪੀ ਇਸਤਰੀ, ਔਰ ਕਾਮਨ ਆਰ ਟੂਣੇ ਟਪੱਤੇ ਕਰਦੀ ਫਿਰਦੀ, ਟੂਣੇ ਟਪੱਤੇ ਇਹਨਾਂ ਨਾਲ ਮੈਨੂੰ ਕੁਝ ਪ੍ਰਾਪਤੀ ਹੋ ਜਾਵੇ, ਆ ਹੋ ਜਾਵੇ। ਇਹ ਟੂਣਿਆਂ ਟਪੱਤਿਆਂ ਵਾਲਾ ਯੱਬ ਬੜੇ ਚਿਰਾਂ ਦਾ ਛਿੜਿਆ ਤੇ ਅਜੇ ਵੀ ਚੱਲੀ ਜਾਂਦਾ। ਘਰੇ ਰੋਟੀ ਪੱਕੇ ਜਾਂ ਨਾ, ਗੁਆਂਢੀ ਤੇ ਟੂਣਾ ਕਰਨਾ ਹੋਵੇ ਭਾਵੇਂ ਕਿਤਿਓਂ ਪੈਸੇ ਖੂੰਜੇ ਤੋਂ ਕੱਢਣੇ ਪੈਣ, ਉਹ ਕੱਢੇ ਹੀ ਜਾਂਦੇ ਨੇ। ਬਈ ਇਹਦਾ ਮੈਂ ਕੰਮ ਕਰਾਂ, ਆਪਣੇ ਵਾਲਾ ਤਵਾ ਤਾਂ ਫੇਰ ਤਪ ਜਾਵੇਗਾ, ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ ਐਸੀ ਕਾਮਨ ਇਹ ਟੂਣੇ ਟਪੱਤੇ ਕਰਕੇ ਜੀਵ ਨੂੰ ਉਲਝਾਉਂਦੀ ਏ। ਔਰ ਮਹਾਰਾਜ ਕਹਿੰਦੇ ਪੱਲੇ ਕੁਝ ਨਹੀਂ ਪੈਂਦਾ। ਰਾਜ ਰੂਪ ਝੂਠਾ ਦਿਨ ਚਾਰ, ਰਾਜ ਬਾਹਰ ਦਾ ਸੁੱਖ ਸੁਵਿਧਾਵਾਂ, ਰੂਪ ਜਿਹਨੂੰ ਸਵਾਰਿਆ ਕਿ ਕਿਤੇ ਮੇਰੀ ਸੁੰਦਰਤਾ 'ਚ ਫਿਕਰ ਨਾ, ਜਰਾ ਵੀ ਫਰਕ ਨਾ ਪੈ ਜਾਵੇ। ਇਹ ਨਹੀਂ ਦੇਖਿਆ ਕਿ ਮੇਰੇ ਅੰਦਰ ਦੇ ਗੁਣਾਂ 'ਚ ਫਰਕ ਨਾ ਪੈ ਜਾਵੇ। ਗੁਣਾਂ ਦੇ ਨਾਲ ਸ਼ੋਭਾ ਆਪਣੀ ਬਣਾਈਏ, ਗੁਣਾਂ ਦਾ ਸ਼ਿੰਗਾਰ ਕਰੀਏ ਵੀ ਗੁਣ ਕਿੰਨੇ ਨੇ, ਗੁਣਾਂ ਨਾਲ ਜੈ ਜੈਕਾਰ ਹੋਣੀ ਹੈ। ਮਹਾਰਾਜ ਸਾਹਿਬ ਕਹਿੰਦੇ ਇਹ ਝੂਠਾ ਧਨ ਵੀ ਸਾਥ ਨਹੀਂ ਲੰਘਦਾ ਤੇ ਤਨ ਦੀ ਸ਼ਿੰਗਾਰਤਾਈ ਵੀ ਜਿਹੜੀ ਏ ਅਵਗੁਣਾਂ ਨੂੰ ਆਕਰਸ਼ਿਤ ਕਰਨ ਵਾਲੀ, ਇਹ ਵੀ ਨਾਲ ਨਹੀਂ ਜਾਂਦੀ। ਇਹ ਚਾਰ ਦਿਨਾਂ ਦੀ ਸੋਭਾ ਆ। ਇਹਨੂੰ ਤਾਂ ਮਹਾਰਾਜ ਕਹਿੰਦੇ ਰਾਜ ਕਪਟੰ, ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤ ਹੈ। ਗਰਭ ਦਾ ਫਿਰਦਾ ਹੰਕਾਰ, ਇਹ ਸਭ ਕਪਟ ਛਲ ਰੂਪ ਏ, ਇਹ ਨਾਲ ਨਿਭਣ ਵਾਲਾ ਨਹੀਂ। ਮਹਾਰਾਜ ਕਹਿੰਦੇ ਨਾਮ ਮਿਲੈ ਚਾਨਣ ਅੰਧਿਆਰ, ਜਿਹਦੇ ਹਿਰਦੇ ਵਿੱਚ ਨਾਮ ਦੀ ਬਖਸ਼ਿਸ਼ ਹੋ ਜਾਂਦੀ ਨਾ ਜਿਸ ਮਨੁੱਖ ਨੂੰ, ਉਹਦੇ ਅੰਧਕਾਰ ਜਿੱਥੇ ਦਿਲ ਅੰਧਿਆਰੀ ਰਾਤ ਏ ਉੱਥੇ ਚਾਨਣਾ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ, ਗਿਆਨ ਦਾ ਸੂਰਜ।
ਉਦੇ ਹੋ ਜਾਂਦਾ ਹੈ, ਉਹ ਜੀਵ ਪ੍ਰਕਾਸ਼ ਵਾਲਾ ਹੋ ਜਾਂਦਾ ਹੈ। ਚੱਕ ਛੋਡੀ ਸਹਿਸਾ ਨਹੀਂ ਕੋਏ। ਜਿਹੜੇ ਮਾਇਆ ਦੇ ਪਦਾਰਥ, ਮਾਇਆ ਦੇ ਹਾਵ ਭਾਵ ਸੰਸਾਰ ਵਾਲੇ, ਕਹਿੰਦੇ ਇਹਨਾਂ ਨੂੰ ਵੇਖ ਕੇ, ਚੱਖ ਕੇ, ਚੰਗੀ ਤਰ੍ਹਾਂ ਸਿਆਣ ਕਰਕੇ ਇਹਨਾਂ ਦਾ ਤਿਆਗ ਕਰ ਦਿੱਤਾ ਹੈ। ਹੁਣ ਇਹਨਾਂ ਦੀ ਉਲਝਾਣੀ ਦੇ ਵਿੱਚ ਆਪਣੇ ਜੀਵ ਨੂੰ ਉਲਝਣ ਨਹੀਂ ਦਿੰਦਾ, ਆਪਣੇ ਆਪ ਨੂੰ ਉਲਝਣ ਨਹੀਂ ਦਿੰਦਾ, ਇਹਦੇ ਤੋਂ ਕਿਨਾਰਾ ਕਰ ਜਾਂਦਾ ਹੈ, ਇਹ ਤੋਂ ਪਾਸੇ ਹੋ ਜਾਂਦਾ, ਮੋਹ ਨੂੰ ਹਾਵੀ ਨਹੀਂ ਹੋਣ ਦਿੰਦਾ। ਬਾਪ ਦਿਸੈ ਵੇਜਾਤ ਨਾ ਹੋਏ। ਸਾਹਮਣੇ ਖੜਾ ਬਾਪ ਦਿਸਦਾ ਹੈ, ਬੇਜਾਤ ਉਹਦੇ ਤੋਂ ਰਹਿਤ ਪੁੱਠੇ ਪਾਸੇ ਨਹੀਂ ਚੱਲਦਾ। ਜਿਹਨੂੰ ਸਾਹਮਣੇ ਗੁਰੂ ਦਿਸਦਾ ਖੜਾ ਹੋਇਆ, ਉਹ ਗੁਰੂ ਤੋਂ ਉਲਟਾ ਚੱਲਣ ਦਾ ਯਤਨ ਨਹੀਂ ਕਰਦਾ। ਮਹਾਰਾਜ ਕਹਿੰਦੇ ਆ, ਜਿਸ ਦਾ ਬਾਪ ਗੁਰੂ ਦਿਸਦਾ ਹੈ, ਜਿਹੜਾ ਕਹਿੰਦਾ ਨਾ ਮੇਰਾ ਗੁਰੂ ਗ੍ਰੰਥ ਸਾਹਿਬ, ਮੇਰਾ ਗੁਰੂ ਪੰਥ ਸਾਹਿਬ, ਮਹਾਰਾਜ ਤੋਂ ਬਗੈਰ ਨਹੀਂ, ਮਹਾਰਾਜ ਕਹਿੰਦੇ ਜਾਂ ਤਾਂ ਉਹ ਝੂਠ ਬੋਲਦਾ, ਜੇ ਸੱਚ ਬੋਲਦਾ ਹੈ ਤੇ ਫਿਰ ਯਾਦ ਰੱਖਣਾ, ਜਿਹਨੂੰ ਬਾਪ ਸਤਿਗੁਰੂ ਦਿਸਦਾ ਹੈ ਨਾ, ਮਹਾਰਾਜ ਕਹਿੰਦੇ ਉਹ ਗੁਰੂ ਕਾ ਸਿੱਖ ਵੇਜਾਤ ਕਿਸੇ ਦੇਵੀ ਦੇਵਤੇ ਦੇ, ਕਿਸੇ ਕਬਰ ਸ਼ਬਰ ਤੇ ਜਾ ਕੇ ਮੱਥੇ ਨਹੀਂ ਰਗੜਦਾ। ਉਹ ਕਹਿੰਦਾ ਇਹ ਮੇਰਾ ਬਾਪ ਏ ਤੇ ਮੈਂ ਆਪਣੇ ਬਾਪ ਤੋਂ ਮੰਗਣਾ ਹੈ ਤੇ ਮੇਰਾ ਬਾਪ ਦੇ ਕੇ ਕਦੇ ਨਹੀਂ ਐਸਾ ਕਹੇਗਾ। ਉਹ ਬਾਪ ਇਹਨੂੰ ਜਾਣਦਾ ਹੈ, ਵੇਜਾਤ ਹੋਰ ਪਾਸੇ ਨਹੀਂ ਜਾਂਦਾ। ਔਰ ਜਿਹੜਾ ਬਾਪ ਬ੍ਰਹਮ ਨੂੰ ਜਾਣਦਾ ਹੈ, ਉਹ ਕਦੇ ਨਾਸਤਿਕਤਾ ਵਾਲੇ ਵਿਚਾਰ ਨਹੀਂ ਉਤਪੰਨ ਕਰਦਾ। ਮਹਾਰਾਜ ਕਹਿੰਦੇ ਜਾਂ ਤਾਂ ਉਹ ਫਿਰ ਸਪੁੱਤਰ ਨਹੀਂ, ਉਹ ਕਪੂਤ ਹੋਵੇਗਾ, ਜਿਹੜਾ ਬਾਪ ਤੇ ਹੀ ਸ਼ੰਕਾਵਾਂ ਤੇ ਨਾਸਤਿਕਤਾ ਦੀ ਤਰ੍ਹਾਂ ਉਹਦੇ ਗਲਮੇ 'ਚ ਹੱਥ ਪਾਉਣ ਨੂੰ ਆਵੇ। ਮਹਾਰਾਜ ਕਹਿੰਦੇ ਉਹ ਕਪੂਤ ਤਾਂ ਹੋ ਸਕਦਾ, ਉਹ ਗੁਰਸਿੱਖ ਨਹੀਂ ਹੋ ਸਕਦਾ। ਜਿਹੜਾ ਨਾਸਤਿਕਤਾ ਦੇ ਬੋਲ ਗੁਰੂ ਆਪਣੇ ਲਈ ਬੋਲੇ ਤੇ ਹੋਰਨਾਂ ਦੇ ਲਈ ਹੋਰ ਕੁਝ ਬੜੀ ਸ਼ਰਧਾ ਪ੍ਰਗਟ ਕਰੇ, ਕਹਿੰਦੇ ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਏਕੇ ਕੋ ਨਾਹੀ ਭਉ ਕੋਈ, ਇੱਕ ਪਰਮਾਤਮਾ ਦਾ ਹਿਰਦੇ ਵਿੱਚ ਭਉ ਡਰ ਨਹੀਂ ਪੈਦਾ ਹੋਇਆ। ਕਰਤਾ ਕਰੇ ਕਰਾਵੈ ਸੋਏ। ਮਹਾਰਾਜ ਕਹਿੰਦੇ ਜੋ ਕਰਤਾ ਕਰਦਾ ਹੈ, ਉਹ ਕਰਵਾਉਂਦਾ ਹੈ, ਉਹ ਹੋਵੇਗਾ। ਉਸ ਮਾਲਕ ਦਾ ਭਉ ਰੱਖ, ਹੋਰ ਭੈ ਤਿਆਗ ਦੇ। ਹੋਰ ਭੈ ਨੇ ਤੇਰੇ ਜੀਵਨ ਦਾ ਬੇੜਾ ਬੰਨੇ ਨਹੀਂ ਲਾਉਣਾ। ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਉਹ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਉਹ ਡਰਾਉਂਦਾ ਤੇ ਨਾ ਕਿਸੇ ਦਾ ਡਰ ਮੰਨਦਾ, ਚਾਹੇ ਰਾਜਾ ਹੋਵੇ ਚਾਹੇ ਕੰਗਾਲ ਹੋਵੇ, ਉਹਦਾ ਇੱਕੋ ਜਿਹਾ ਸਨੇਹ ਪ੍ਰੇਮ ਸਭਨਾ ਪ੍ਰਤੀ ਹੁੰਦਾ ਹੈ। ਮਨ 'ਚ ਸ਼ਰਧਾ, ਹਿਰਦੇ 'ਚ ਪ੍ਰੇਮ ਪਰਮਾਤਮਾ ਵਾਲਾ ਹੁੰਦਾ ਹੈ। ਮਹਾਰਾਜ ਕਹਿੰਦੇ ਸ਼ਬਦ ਮੋਏ ਮਾਨ ਮਨ ਤੇ ਮਾਰਿਆ। ਸ਼ਬਦ ਦੇ ਨਾਲ ਮਨ ਨੂੰ ਅੰਦਰੋਂ ਹੀ ਇਹਦੀ ਹੰਗਤਾ ਮਮਤਾ ਨੂੰ ਮਾਰਿਆ, ਨਸ਼ਟ ਕੀਤਾ, ਮੋਹ ਵਿਰੋਧ ਕ੍ਰੋਧ ਨੂੰ ਅੰਦਰੋਂ ਨਸ਼ਟ ਕੀਤਾ। ਠਾਕ ਰਹੇ ਮਨ ਸਾਚੇ ਧਾਰਿਆ। ਹੁਣ ਠਾਕ ਠਹਿਰਾ ਕੇ, ਟਿਕਾ ਕੇ, ਮਨ ਕਰਕੇ ਅੰਦਰੋਂ ਟਿਕ ਗਏ, ਮਨ ਨੂੰ ਇੱਧਰ ਉੱਧਰ ਭਟਕਣ ਤੋਂ ਰੋਕ ਕੇ ਔਰ ਮਨ ਨੂੰ ਅੰਦਰ ਮਨ ਵਿੱਚ ਸੱਚੇ ਵਾਹਿਗੁਰੂ ਦਾ ਸ਼ਬਦ ਰੂਪ, ਨਾਮ ਰੂਪ ਉਪਦੇਸ਼ ਧਾਰਿਆ, ਟਿਕਾਇਆ, ਵਸਾਇਆ। ਅਵਰ ਨਾ ਸੂਝੇ ਗੁਰ ਕੋ ਵਾਰਿਆ। ਹੁਣ ਗੁਰੂ ਤੋਂ ਬਗੈਰ ਅਵਰ ਹੋਰ ਕੁਝ ਸੂਝ ਹੀ ਨਹੀਂ ਆਉਂਦੀ, ਸਮਝ ਹੀ ਨਹੀਂ ਆਉਂਦੀ ਕਿ ਕੋਈ ਦੂਜਾ ਹੈ, ਕੋਈ ਦੂਜਾ ਦਿਸਦਾ ਨਹੀਂ, ਸੁਣਾਈ ਨਹੀਂ ਦਿੰਦਾ। ਉਹ ਗੁਰੂ ਦਾ ਨਾਮ ਵਸਾ ਕੇ ਮੈਂ ਆਪਣੇ ਗੁਰੂ ਤੋਂ ਵਾਰਿਆ ਕੁਰਬਾਨ ਜਾਂਦਾ ਹਾਂ। ਨਾਨਕ ਨਾਮ ਰਤੇ ਨਿਸਤਾਰਿਆ। ਫਿਰ ਜਿਨ੍ਹਾਂ ਨੂੰ ਦੂਜਾ ਚੇਤੇ ਨਹੀਂ ਆਉਂਦਾ, ਅੰਦਰ ਨਾਮ ਵਿੱਚ ਰਤੇ ਗਏ। ਮਹਾਰਾਜ ਕਹਿੰਦੇ ਗੁਰੂ ਨੇ ਨਿਸਤਾਰਿਆ, ਅਗਿਆਨ ਚੋਂ ਕੱਢ ਕੇ ਗਿਆਨ ਵਿੱਚ ਪਾਰ ਉਤਾਰਾ ਕਰਤਾ। ਗੁਰੂ ਨੇ ਲੋਕ ਵਿੱਚੋਂ ਪਰਲੋਕ ਨੂੰ ਜਾਂਦਿਆਂ ਆਪਣੇ ਵਿੱਚ ਮਹਾਪ੍ਰਕਾਸ਼ ਵਿੱਚ ਮਿਲਾ ਕੇ ਉਹਦਾ ਪਾਰ ਉਤਾਰਾ ਕੀਤਾ। ਇਹ ਸੱਚੀ ਸਰਕਾਰ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਨੇ ਜੋ ਪਾਵਨ ਪਵਿੱਤਰ ਉਪਦੇਸ਼ ਦ੍ਰਿੜ ਕਰਾਇਆ, ਉਹਦੀ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ, ਜੋ ਪੜ੍ਹ ਪੜ੍ਹਾ ਕੇ ਸਤਿਗੁਰੂ ਗਰੀਬ ਨਵਾਜ਼ ਮਹਾਰਾਜ ਦੇ ਦਰ ਦਾ ਉਪਦੇਸ਼, ਗੁਰਬਾਣੀ ਵਿਚਾਰ ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਨਮੁਖ ਰੱਖ ਸਕੀਏ। ਸਾਡਾ ਸਭਨਾ ਪੜ੍ਹਨ ਸੁਣਨ ਵਾਲਿਆਂ ਦਾ ਭਲਾ ਹੋਵੇ, ਸਾਡਾ ਜੀਵਨ ਗੁਰੂ ਲੇਖੇ ਲੱਗੇ, ਗੁਰੂ ਆਸ਼ੇ ਅਨੁਸਾਰ ਚੱਲਣ ਦਾ ਸਤਿਗੁਰੂ ਸਾਨੂੰ ਬਲ ਉਪਰਾਲਾ ਉਦਮ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।